Passport ਹੋ ਗਿਆ ਵਿਦੇਸ਼ 'ਚ ਚੋਰੀ ਤਾਂ ਤੁਰੰਤ ਕਰੋ ਆਹ ਕੰਮ, ਨਹੀਂ ਤਾਂ ਬਾਅਦ 'ਚ ਮਾਰੋਗੇ ਮੱਥੇ ਤੇ ਹੱਥ। ਵੀਡੀਓ 'ਚ ਹੈ ਤੁਹਾਡੀ ਮੁਸ਼ਕਲ ਦਾ ਹੱਲ। ਅਕਸਰ ਹੀ ਲੋਕ ਛੁੱਟੀਆਂ ਮਨਾਉਣ ਦੇ ਲਈ ਜਾਂ ਕੋਈ ਸਪੈਸ਼ਲ ਦਿਨ ਮਨਾਉਣ ਦੇ ਲਈ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਜਾਂ ਕਿਸੇ ਖਾਸ ਜਗ੍ਹਾ ਤੇ ਜਾਂਦੇ ਨੇ, ਪਰ ਜਦੋਂ ਅਸੀਂ ਫਲਾਈਟ ਦੇ ਰਾਹੀਂ ਟਰੈਵਲ ਕਰਦੇ ਹਾਂ ਤਾਂ Passport ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਖਾਸ ਕਰਕੇ ਜਦੋਂ ਅਸੀਂ ਕਿਸੇ ਦੂਸਰੇ ਦੇਸ਼ ਦੇ ਵਿੱਚ ਜਾਂਦੇ ਹਾਂ ਤਾਂ Passport ਦੀ ਲੋੜ ਹੁੰਦੀ ਹੈ ਆਪਣੀ ਯਾਤਰਾ ਦੇ ਲਈ। ਪਰ ਜੇਕਰ ਤੁਸੀਂ ਕਿਸੇ ਦੂਸਰੇ ਦੇਸ਼ ਦੇ ਵਿੱਚ ਹੋ ਤਾਂ ਤੁਹਾਡਾ Passport ਅਚਾਨਕ ਚੋਰੀ ਹੋ ਗਿਆ ਜਾਂ ਗਵਾਚ ਗਿਆ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਹਾਨੂੰ ਪਹਿਲੀ ਗੱਲ ਤਾਂ ਇਹ ਹੈ, ਟੈਨਸ਼ਨ ਨਹੀਂ ਲੈਣੀ ਚਾਹੀਦੀ। ਕੁਝ ਅਜਿਹੇ ਸਟੈਪ ਨੇ, ਕੁਝ ਅਜਿਹੇ ਕੰਮ ਨੇ ਜੋ ਤੁਸੀਂ ਸਭ ਤੋਂ ਪਹਿਲਾਂ ਕਰੋਗੇ ਤਾਂ ਤੁਸੀਂ ਵੱਡੀ ਮੁਸ਼ਕਲ ਦੇ ਵਿੱਚ ਫਸਣ ਤੋਂ ਬਚ ਸਕਦੇ ਹੋ। ਸੋ ਇਸ ਰਿਪੋਰਟ ਦੇ ਵਿੱਚ ਜਾਣਦੇ ਹਾਂ ਕਿ ਕਿਹੜੇ ਉਹ ਤਰੀਕੇ ਨੇ ਜਿਸ ਦੇ ਨਾਲ ਤੁਹਾਡੀ ਮੁਸ਼ਕਲ ਦਾ ਹੱਲ ਹੋ ਸਕਦਾ ਹੈ। ਵਿਦੇਸ਼ਾਂ ਦੇ ਵਿੱਚ ਘੁੰਮਣ ਜਾਣ ਦੇ ਲਈ ਹਰ ਕੋਈ ਇੱਛੁਕ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਗਰਮੀਆਂ ਦੇ ਮੌਸਮ ਦੇ ਵਿੱਚ ਜਾਂ ਵੈਸੇ ਮੌਸਮ ਦੇ ਹਿਸਾਬ ਦੇ ਨਾਲ ਵਿਦੇਸ਼ਾਂ ਦੇ ਵਿੱਚ ਘੁੰਮਣ ਜਾਂਦੇ ਨੇ। ਕਦੀ ਟੂਰਿਸਟ ਵੀਜ਼ਾ ਲਗਾ ਕੇ ਇਕੱਲੇ ਜਾਂਦੇ ਨੇ ਤੇ ਕਦੀ ਪਰਿਵਾਰ ਦੇ ਨਾਲ ਜਾਂਦੇ ਨੇ। ਪਰ ਅਜਿਹੇ ਕਈ ਮਾਮਲੇ ਦੇਖਣ ਨੂੰ ਮਿਲੇ ਨੇ ਕਿ ਕਈ ਲੋਕਾਂ ਦੇ Passport ਵਿਦੇਸ਼ਾਂ ਦੇ ਵਿੱਚ ਗਵਾਚ ਜਾਂਦੇ ਨੇ ਜਾਂ ਕਿਤੇ ਚੋਰੀ ਹੋ ਜਾਂਦੇ ਨੇ। ਪਰ ਜੇਕਰ ਤੁਹਾਡੇ ਨਾਲ ਅਜਿਹਾ ਹੁੰਦਾ ਤਾਂ ਹੁਣ ਇਸ ਦਾ ਹੱਲ ਲੱਭ ਗਿਆ, ਕਿਉਂਕਿ ਜਦੋਂ Passport ਗਵਾਚ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਤਾਂ ਬੰਦੇ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੁਣ ਇੱਕ ਰਸਤਾ ਲੱਭ ਗਿਆ। ਜੇਕਰ ਜਾਣਕਾਰੀ ਤੁਹਾਨੂੰ ਇਸ ਦੀ ਨਹੀਂ ਹੈ ਕਿ ਕਿਵੇਂ ਤੁਸੀਂ ਇਸ ਪਰੇਸ਼ਾਨੀ ਤੋਂ ਬਚ ਸਕਦੇ ਹੋ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ। ਹਾਲ ਹੀ ਦੇ ਵਿੱਚ ਟੈਲੀਵਿਜ਼ਨ ਇੰਡਸਟਰੀ ਦੇ ਅਦਾਕਾਰਾ ਦਿਵਿਆਂਕਾ ਤ੍ਰਿਪਾਠੀ ਦਹੀਆ ਅਤੇ ਉਹਨਾਂ ਦੇ ਪਤੀ ਵਿਵੇਕ ਦਹੀਆ ਆਪਣੀ ਵਰ੍ਹੇਗੰਢ ਯਾਨੀ ਐਨੀਵਰਸਰੀ ਮਨਾਉਣ ਦੇ ਲਈ ਇਟਲੀ ਗਏ ਸਨ। ਇਟਲੀ 'ਚ ਦਿਵਿਆਂਕਾ ਅਤੇ ਉਹਨਾਂ ਦੇ ਪਤੀ ਦਾ ਸਮਾਨ ਚੋਰੀ ਹੋ ਗਿਆ ਸੀ, ਜਿਸ ਵਿੱਚ ਉਹਨਾਂ ਦੇ Passport ਸਣੇ ਦਸ ਲੱਖ ਰੁਪਏ ਸਨ। ਇਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤਾਂ ਵਿਦੇਸ਼ਾਂ ਦੇ ਵਿੱਚ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ। ਅਜਿਹੇ 'ਚ ਤੁਹਾਨੂੰ ਤੁਰੰਤ ਕੁਝ ਕੰਮ ਕਰਨੇ ਹੁੰਦੇ ਨੇ, ਨਹੀਂ ਤਾਂ ਤੁਸੀਂ ਮੁਸ਼ਕਲ ਦੇ ਵਿੱਚ ਫਸ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਜੋ ਕੰਮ ਕਰਨਾ ਹੈ, ਜੇਕਰ ਤੁਹਾਡਾ Passport ਚੋਰੀ ਹੋ ਜਾਂਦਾ ਜਾਂ ਗਵਾਚ ਜਾਂਦਾ ਤਾਂ ਤੁਸੀਂ ਗੁੰਮ ਹੋਏ Passport ਦੇ ਬਾਰੇ ਨਜ਼ਦੀਕੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਸੂਚਿਤ ਜ਼ਰੂਰ ਕਰਨਾ ਹੈ। ਸਭ ਤੋਂ ਪਹਿਲਾਂ ਕੰਮ ਤੁਹਾਨੂੰ ਇਹ ਕਰਨਾ, ਪੁਲਿਸ ਸਟੇਸ਼ਨ ਜਾਓ ਤੇ ਆਪਣੀ ਸ਼ਿਕਾਇਤ ਦਰਜ ਕਰਵਾਓ ਕਿ ਤੁਹਾਡਾ Passport ਗੁੰਮ ਹੋ ਗਿਆ ਜਾਂ ਚੋਰੀ ਹੋ ਗਿਆ। ਉੱਥੋਂ ਸ਼ਿਕਾਇਤ ਦੀ ਕਾਪੀ ਲੈਣ ਤੋਂ ਬਾਅਦ ਤੁਹਾਨੂੰ ਭਾਰਤੀ ਦੂਤਾਵਾਸ ਜਾ ਕੇ ਇਸ ਬਾਰੇ ਜਾਣਕਾਰੀ ਦੇਣੀ ਹੋਏਗੀ। ਜੇਕਰ ਕੋਈ ਭਾਰਤੀ ਨਹੀਂ ਹੈ ਜਾਂ ਹੋਰ ਕਿਸੇ ਦੇਸ਼ ਤੋਂ ਇਹ ਵੀਡੀਓ ਦੇਖ ਰਿਹਾ, ਤਾਂ ਜੇਕਰ ਤੁਹਾਡਾ ਵੀ Passport ਕਿਸੇ ਦੂਜੀ ਕੰਟਰੀ ਦੇ ਵਿੱਚ ਗਵਾਚ ਜਾਂਦਾ ਜਾਂ ਚੋਰੀ ਹੋ ਜਾਂਦਾ, ਤਾਂ ਤੁਸੀਂ ਆਪਣੇ ਦੇਸ਼ ਦੀ ਐਮਬੈਸੀ ਦੇ ਵਿੱਚ ਉਸੇ ਵੇਲੇ ਜਾਓ, ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਉਸ ਦੀ ਕਾਪੀ ਲੈ ਕੇ ਤੁਰੰਤ ਦੂਤਾਵਾਸ ਯਾਨੀ ਐਮਬੈਸੀ ਦੇ ਵਿੱਚ ਜਾਓ ਤੇ ਇਸ ਦੇ ਬਾਰੇ ਜਾਣਕਾਰੀ ਦਿਓ। ਦੂਤਾਵਾਸ ਨੂੰ ਸੂਚਨਾ ਦੇਣ ਤੋਂ ਬਾਅਦ ਤੁਹਾਡਾ ਜਾਰੀ ਕੀਤੇ Passport ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਤੁਹਾਨੂੰ ਉੱਥੋਂ ਨਵੇਂ Passport ਦੇ ਲਈ ਅਪਲਾਈ ਕਰਨਾ ਹੋਏਗਾ, ਪਰ ਇਸ ਦੇ ਲਈ ਇੱਕ ਹਫ਼ਤੇ ਤੱਕ ਦਾ ਸਮਾਂ ਲੱਗਦਾ ਹੈ। ਜੇਕਰ ਤੁਹਾਡੀ ਫਲਾਈਟ ਕੱਲ੍ਹ ਦੀ ਹੈ ਜਾਂ ਇੱਕ ਦਿਨ ਬਾਅਦ ਦੀ ਹੈ, ਜਾਂ ਤੁਸੀਂ ਕਿਸੇ ਵੀ ਕਾਰਨ ਕਰਕੇ ਇੱਕ ਹਫ਼ਤਾ ਹੋਰ ਨਹੀਂ ਰੁਕ ਸਕਦੇ ਉਸ ਦੇਸ਼ ਦੇ ਵਿੱਚ ਜਿੱਥੇ ਤੁਹਾਡਾ Passport ਗਵਾਚਿਆ ਜਾਂ ਚੋਰੀ ਹੋਇਆ, ਤਾਂ ਤੁਸੀਂ ਨਵੇਂ Passport ਲਈ ਅਪਲਾਈ ਤਾਂ ਕਰੋ, ਪਰ ਤੁਸੀਂ ਆਪਣੀ ਫਲਾਈਟ ਲੈਣ ਦੇ ਲਈ ਐਮਰਜੈਂਸੀ ਸਰਟੀਫਿਕੇਟ ਪ੍ਰਾਪਤ ਕਰਕੇ ਵੀ ਯਾਤਰਾ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਦੇਸ਼ ਦੀ ਐਮਬੈਸੀ ਦੇ ਕੋਲੋਂ ਹੀ ਇਹ ਸਰਟੀਫਿਕੇਟ ਮਿਲ ਸਕਦਾ ਹੈ। ਜਦੋਂ ਤੁਸੀਂ ਆਪਣੀ ਕੰਪਲੇਂਟ ਦੀ ਕਾਪੀ ਜਮ੍ਹਾਂ ਕਰਵਾਓਗੇ ਤਾਂ ਐਮਬੈਸੀ ਤੁਹਾਨੂੰ ਇਸ ਦਾ ਸਰਟੀਫਿਕੇਟ ਦੇ ਸਕਦੀ ਹੈ। ਜੇਕਰ ਤੁਸੀਂ ਆਪਣੀ ਫਲਾਈਟ ਮਿਸ ਨਹੀਂ ਕਰਨਾ ਚਾਹੁੰਦੇ ਜਾਂ ਇੱਕ ਹਫ਼ਤਾ ਨਹੀਂ ਰੁਕਣਾ ਚਾਹੁੰਦੇ, ਤਾਂ ਤੁਹਾਨੂੰ ਐਮਬੈਸੀ ਤੋਂ ਐਮਰਜੈਂਸੀ ਸਰਟੀਫਿਕੇਟ ਮਿਲ ਜਾਏਗਾ, ਜਿਸ ਦੇ ਨਾਲ ਤੁਸੀਂ ਆਪਣੀ ਫਲਾਈਟ ਅਟੈਂਡ ਕਰ ਸਕਦੇ ਹੋ ਅਤੇ ਆਪਣੇ ਦੇਸ਼ ਵਾਪਸ ਆ ਸਕਦੇ ਹੋ ਅਤੇ ਆਪਣਾ Passport ਦੁਬਾਰਾ ਤੋਂ ਬਣਵਾ ਸਕਦੇ ਹੋ। ਸੋ ਜੇਕਰ ਤੁਸੀਂ ਇਹ ਛੋਟੇ ਜਿਹੇ ਦੋ ਚਾਰ ਕੰਮ ਕਰ ਲਓਗੇ ਤਾਂ ਤੁਹਾਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਜਦੋਂ Passport ਚੋਰੀ ਹੋ ਜਾਂਦਾ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ ਅਤੇ ਕਿਸੇ ਵੀ ਦੇਸ਼ ਦੇ ਵਿੱਚ ਸਫ਼ਰ ਕਰਨ ਦੇ ਲਈ Passport ਬਹੁਤ ਜ਼ਰੂਰੀ ਹੁੰਦਾ। ਬਹੁਤ ਸਾਰੇ ਲੋਕ ਛੁੱਟੀਆਂ ਮਨਾਉਣ ਜਾਂ ਕਿਸੇ ਚੰਗੀ ਸੈਲੀਬ੍ਰੇਸ਼ਨ ਦੇ ਲਈ ਵਿਦੇਸ਼ ਜਾਂਦੇ ਨੇ, ਤਾਂ Passport ਤੋਂ ਬਿਨਾਂ ਇਹ ਯਾਤਰਾ ਸੰਭਵ ਹੀ ਨਹੀਂ ਹੈ। ਸੋ ਜਲਦ ਤੋਂ ਜਲਦ ਤੁਸੀਂ ਆਪਣਾ ਦੂਜੀ ਵਾਰ Passport ਅਪਲਾਈ ਕਰੋ।